ਹਰ ਐਤਵਾਰ ਨੂੰ ਚੁਪਹਿਰਾ ਜਾਪ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ। ਭਾਵੇਂ ਕਿ ਗਰਮੀ ਦਾ ਮੌਸਮ ਹੈ, ਫਿਰ ਵੀ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਬਾਣੀ ਪੜ੍ਹ ਰਹੀ ਹੈ, ਸੇਵਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ ਪੱਖੀਆਂ ਵੀ ਸੰਗਤਾਂ ਨੂੰ ਝੱਲੀਆਂ ਜਾ ਰਹੀਆਂ ਨੇ। ਸੋ ਗਰਮੀ ਦਾ ਭਾਵੇਂ ਦਿਨ ਹੈ ਔਰ ਜੇ ਸੰਗਤ ਦੀ ਗੱਲ ਕਰੀਏ ਤਾਂ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਇੱਥੇ ਆ ਕੇ ਚੁਪਹਿਰਾ ਜਾਪ ਕਰਦੀ ਹੈ, ਜਿਸ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਅਤੇ ਸੰਗਤਾਂ ਬਾਹਰ ਲੰਗਰਾਂ ਦੇ ਵਿੱਚ, ਜੋੜੇ ਘਰ ਦੇ ਵਿੱਚ, ਜਿੱਥੇ ਵੀ ਸੰਗਤ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ, ਸੰਗਤਾਂ ਸੇਵਾ ਕਰਦੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਦੀਆਂ। ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀਆਂ ਨੇ ਤੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। ਸੋ ਛੋਟੇ ਛੋਟੇ ਬੱਚੇ ਵੀ ਨੇ ਜੋ ਕਿ ਪੱਖੇ ਲੈ ਕੇ ਸੰਗਤਾਂ ਨੂੰ ਪੱਖੀਆਂ ਝੱਲ ਰਹੇ ਨੇ, ਕਿਉਂਕਿ ਗਰਮੀ ਬਹੁਤ ਹੈ ਔਰ ਸੰਗਤ ਇੱਥੇ ਬੜੀ ਦੂਰੋਂ ਦੂਰੋਂ ਇੱਥੇ ਪਹੁੰਚੀ ਹੈ। ਸੋ ਬੱਚੇ ਵੀ ਇੱਥੇ ਪਹੁੰਚੇ ਨੇ, ਪਰਿਵਾਰਾਂ ਦੇ ਪਰਿਵਾਰ ਇੱਥੇ ਪਹੁੰਚੇ ਨੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਮਨ ਦੇ ਵਿੱਚ ਸ਼ਰਧਾ ਭਾਵਨਾ ਸੰਗਤ ਦੇ ਬਹੁਤ ਹੈ। ਸੰਗਤ ਇੰਨੀ ਜ਼ਿਆਦਾ ਹੈ ਕਿ ਤਿਲ ਸੁੱਟਣ ਨੂੰ ਵੀ ਥਾਂ ਨਹੀਂ ਹੈ। ਸੰਗਤਾਂ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਪਹੁੰਚੀਆਂ ਹੋਈਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਇੱਥੇ ਆ ਕੇ ਅਰਦਾਸਾਂ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ, ਸੇਵਾ ਕਰਦੀਆਂ ਨੇ। ਸੋ ਦੁੱਖੜੇ ਦੂਰ ਕਰਨ ਦੇ ਲਈ ਸੰਗਤਾਂ ਦੂਰੋਂ ਦੂਰੋਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਗਰਮੀ ਦਾ ਮੌਸਮ ਹੈ ਔਰ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਬਹੁਤ ਹੀ ਜ਼ਿਆਦਾ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਹੋਈ ਹੈ। ਸੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਚੁਪਹਿਰਾ ਜਾਪ ਇੱਥੇ ਹੁੰਦਾ ਹੈ ਤੇ ਭਾਵੇਂ ਗਰਮੀ ਹੋਵੇ, ਭਾਵੇਂ ਹੋਵੇ ਸਰਦੀ, ਪਰ ਸੰਗਤ ਦਾ ਜਿਹੜਾ ਪਿਆਰ ਹੈ ਉਹ ਬਹੁਤ ਜ਼ਿਆਦਾ ਹੈ। ਸੋ ਤਸਵੀਰਾਂ ਤੁਹਾਨੂੰ ਗੇਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਨਤਮਸਤਕ ਹੋਣ ਲਈ ਸੰਗਤ ਇਸ ਗੇਟ ਰਾਹੀਂ ਅੰਦਰ ਜਾਂਦੀ ਹੈ ਔਰ ਸੰਗਤ ਬਾਹਰ ਇੰਤਜ਼ਾਰ ਕਰ ਰਹੀ ਹੈ ਅੰਦਰ ਜਾਣ ਦੇ ਲਈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ ਔਰ ਸੇਵਾਦਾਰਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਅੰਦਰ ਲੰਘਾਇਆ ਜਾਂਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਜਿਹੜੀ ਕਿ ਬਾਹਰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਅੰਦਰ ਵੀ ਬਿਲਕੁਲ ਜਗ੍ਹਾ ਨਹੀਂ ਹੈ ਬੈਠਣ ਨੂੰ, ਤੇ ਸੰਗਤ ਬਾਹਰ ਰੋਡ ਦੇ ਉੱਤੇ ਹੀ ਬੈਠ ਕੇ ਬਾਣੀ ਸਰਵਣ ਕਰਦੀ ਹੈ, ਬਾਣੀ ਪੜ੍ਹਦੀ ਹੈ। ਸੋ ਕੁਝ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਪੱਖੇ ਝੱਲੇ ਜਾ ਰਹੇ ਨੇ ਸੰਗਤਾਂ ਨੂੰ ਕਿ ਗਰਮੀ ਬਹੁਤ ਹੈ ਔਰ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ, ਕਿਉਂਕਿ ਸਭ ਦੀਆਂ ਆਸਾਂ ਮੁਰਾਦਾਂ ਇੱਥੇ ਆ ਕੇ ਪੂਰੀਆਂ ਹੁੰਦੀਆਂ ਨੇ ਔਰ ਸੰਗਤ ਲੰਗਰ ਹਾਲ ਵਿੱਚ, ਜੋੜੇ ਘਰ ਵਿੱਚ, ਜਿੱਥੇ ਵੀ ਸੰਗਤ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਸੋ ਸੰਗਤ ਸੇਵਾ ਕਰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਰੋਡ ਹੈ, ਇਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਿਲਕੁਲ ਬਾਹਰ ਹੈ, ਜੋ ਕਿ ਚਾਟੀਵਿੰਡ ਚੌਂਕ ਤੋਂ ਬੱਸ ਸਟੈਂਡ ਨੂੰ ਜਾਂਦਾ ਹੈ। ਔਰ ਇਸੇ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਸੰਗਤਾਂ ਇੱਥੇ ਹੀ ਬੈਠ ਕੇ ਬਾਣੀ ਪੜ੍ਹਦੀਆਂ ਨੇ, ਬਾਣੀ ਸਰਵਣ ਕਰਦੀਆਂ ਨੇ। ਸੋ ਗਰਮੀ ਦੇ ਮੌਸਮ ਵਿੱਚ ਵੀ ਸੰਗਤਾਂ ਪਿਆਰ ਸਤਿਕਾਰ ਨਾਲ ਬਾਣੀ ਪੜ੍ਹ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਔਰ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ ਔਰ ਇੱਥੇ ਆ ਕੇ ਨਾਮ ਜਪਦੀਆਂ ਨੇ। ਗਰਮੀ ਦੇ ਮੌਸਮ ਵਿੱਚ ਵੀ ਸੰਗਤਾਂ ਇੱਥੇ ਬੈਠੀਆਂ ਹੋਈਆਂ ਨੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਬਹੁਤ ਦੂਰੋਂ ਦੂਰੋਂ ਪਹੁੰਚੀਆਂ ਨੇ। ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਜੀ।
ਕਿੱਥੋਂ ਆਏ ਹੋ?
ਫਿਰੋਜ਼ਪੁਰੋਂ ਜੀ।
ਪਹਿਲੀ ਵਾਰੀ ਚੁਪਹਿਰਾ ਸਾਹਿਬ ਤੇ ਆਏ ਹੋ?
ਨਹੀਂ, ਅੱਗੇ ਵੀ ਆਏ ਦੂਜੀ ਵਾਰ।
ਅੱਗੇ ਵੀ ਆਏ ਹੋ।
ਹਾਂਜੀ।
ਕੀ ਲੱਗਦਾ ਕਿ ਇਸ ਦਰ ਤੇ ਆ ਕੇ ਸਭ ਦੁੱਖ ਦੂਰ ਹੋ ਜਾਂਦੇ ਨੇ?
ਹਾਂਜੀ ਹਾਂਜੀ, ਬਹੁਤ ਜੀ ਦੁੱਖ ਦੂਰ ਹੋ ਜਾਂਦੇ ਨੇ।
ਕੀ ਮੰਗਿਆ ਮੁਰਾਦਾਂ, ਕੀ ਮੰਗਦੇ ਹੋ?
ਉਹ ਮੰਗੇ ਮਹਾਰਾਜ ਜੀ ਸਭ ਮਿਲ ਜਾਂਦੀ ਜੀ। ਹਾਂਜੀ।
ਬਿਲਕੁਲ ਜੀ। ਤੁਸੀਂ ਵੀ ਨਾਲ ਹੀ ਹੋ?
ਹਾਂਜੀ।
ਕੀ ਲੱਗਦਾ ਕਿ ਜਦੋਂ ਇੱਥੇ ਅਰਦਾਸ ਕੀਤੀ ਜਾਂਦੀ ਹੈ ਤਾਂ ਉਹ ਸਾਰੀ ਪੂਰੀ ਹੋ ਜਾਂਦੀ ਹੈ?
ਉਹ ਪੂਰੀ ਹੋ ਜਾਂਦੀ ਹੈ ਜੀ। ਜੋ ਤਣੋ ਮਣੋ ਹੋ ਕੇ ਮੰਗੀਏ ਸੋ ਹੀ ਮਿਲਦਾ, ਉਹ ਹੀ ਮਿਲਦਾ।
ਤੇ ਤੁਹਾਡੇ ਜੀ ਤੁਸੀਂ ਆ ਰਹੇ ਹੋ ਕਾਫੀ ਲੰਮੇ ਸਮੇਂ ਤੋਂ, ਅਰਦਾਸ ਕੀਤੀ ਪੂਰੀ ਹੋਈ ਹੈ?
ਹੋਈ ਹੈ ਜੀ, ਹਾਂਜੀ।
ਸੰਗਤ ਨਾਲ ਸਾਂਝੀ ਕਰ ਸਕਦੇ ਹੋ? ਬਿਲਕੁਲ ਜੀ। ਸੋ ਸਭ ਦੀਆਂ ਆਸਾਂ ਮੁਰਾਦਾਂ ਇੱਥੇ ਆ ਕੇ ਪੂਰੀਆਂ ਹੁੰਦੀਆਂ ਨੇ। ਸੋ ਸੰਗਤ ਦੂਰੋਂ ਦੂਰੋਂ ਇੱਥੇ ਪਹੁੰਚੀ ਹੋਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਕਿਉਂਕਿ ਇੱਥੇ ਆ ਕੇ ਕੀਤੀ ਅਰਦਾਸ ਸਭ ਦੇ ਦੁੱਖੜੇ ਦੂਰ ਕਰਦੀ ਹੈ। ਸੋ ਕਿੱਥੋਂ ਆਏ ਜੀ?
ਸੁਲਤਾਨਪੁਰ ਤੋਂ।
ਇੱਥੇ ਆ ਕੇ ਸੰਗਤਾਂ ਦੀਆਂ ਸਭ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਵੀ ਆਉਂਦੇ ਹੋ, ਕੀ ਲੱਗਦਾ ਕਿ ਬਾਬਾ ਦੀਪ ਸਿੰਘ ਦੀ ਸਭ ਦੀਆਂ ਝੋਲੀਆਂ ਖੁਸ਼ੀ ਨਾਲ ਭਰਦੇ ਨੇ?
ਜੋ ਮੰਗੇ ਸੋ ਹੀ ਮਿਲਦਾ ਜੀ। ਮਹਾਰਾਜ ਬਹੁਤ ਦਿੰਦਾ ਵਾ, ਝੋਲੀਆਂ ਭਰ ਕੇ ਜਾਂਦੇ ਆ।
ਜੀ। ਜੀ।
ਹਾਂਜੀ।
ਮੈਂ ਦੇਖਿਆ ਗਿਆ ਕਿ ਸੰਗਤ ਬਹੁਤ ਜ਼ਿਆਦਾ ਹੈ ਔਰ ਜਿਹਦੇ ਪੈਰ ਰੱਖਣ ਨੂੰ ਵੀ ਜਿਹੜੀ ਜਗ੍ਹਾ ਨਹੀਂ ਹੈ ਇੱਥੇ।
ਹਾਂਜੀ ਹਾਂਜੀ, ਇੱਥੇ ਬਹੁਤ ਸੰਗਤ ਆਉਂਦੀ ਹੈ ਐਤਵਾਰ ਤੇ ਸ਼ਨੀਵਾਰ ਤੇ ਬਹੁਤ ਜ਼ਿਆਦਾ ਬਾਬਾ ਜੀ, ਮੱਥਾ ਨਹੀਂ ਟੇਕਿਆ ਜਾਂਦਾ। ਸਾਡਾ ਰੋਜ਼ ਦਾ ਕੰਮ ਇੱਥੇ।
ਬਾਬਾ ਦੀਪ ਸਿੰਘ ਜੀ ਸਭ ਦੀਆਂ ਅਰਦਾਸਾਂ ਪੂਰੀਆਂ ਕਰ ਰਹੇ ਨੇ।
ਬਹੁਤ ਬਹੁਤ ਖੁਸ਼ੀਆਂ ਦਿੰਦਾ ਜੀ ਸਾਰੇ।
ਤੁਸੀਂ ਵੀ ਅਰਦਾਸਾਂ ਕੀਤੀਆਂ ਹੋਣੀਆਂ?
ਜੀ, ਮੈਨੂੰ ਹੋ ਗਿਆ 2 ਸਾਲ ਇੱਥੇ ਸੇਵਾ ਕਰੀ ਦੀ ਬਾਬੇ ਸੰਤਾਂ ਭੂਰੀ ਵਾਲਿਆਂ ਦੀ ਗੋਲਕ ਤੇ ਗਈ ਦਾ।
ਜੀ।
4 ਘੰਟੇ ਡਿਊਟੀ ਹੁੰਦੀ।
ਸਭ ਕੁਝ ਇੱਥੋਂ ਹੀ ਮਿਲਦਾ। ਬਿਲਕੁਲ ਜੀ। ਸੋ ਸਭ ਆਸਾਂ ਮੁਰਾਦਾਂ ਇੱਥੋਂ ਹੀ ਪੂਰੀਆਂ ਹੁੰਦੀਆਂ ਨੇ ਔਰ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਆਉਂਦੀਆਂ ਨੇ। ਜੇ ਗੱਲ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਪਹੁੰਚਦੀ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਂਦੀਆਂ ਹਨ। ਸੋ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ।
ਕਿੱਥੋਂ ਆਏ ਹੋ?
ਮੈਂ ਪਟਿਆਲੇ ਤੋਂ ਆਇਆ।
ਬਾਬਾ ਦੀਪ ਸਿੰਘ ਦਰ ਹੈ ਔਰ ਸੰਗਤ ਬਹੁਤ ਜ਼ਿਆਦਾ ਪਹੁੰਚੀ ਹੈ, ਹਰ ਅਰਦਾਸ ਪੂਰੀ ਹੁੰਦੀ ਹੈ। ਤੁਸੀਂ ਵੀ ਇੰਨੀ ਦੂਰੋਂ ਆਏ ਹੋ, ਕੀ ਅਰਦਾਸ ਬੇਨਤੀ?
ਹਾਂ ਜੀ, ਪਹਿਲੀ ਵਾਰ ਦਫਾ ਪਹੁੰਚਿਆ ਇੱਥੇ ਨਾ।
ਜੀ।
ਹਾਂ, ਹੁਣ ਦੇਖਦੇ ਹਾਂ ਵੀ ਕੀ
ਬਾਬਾ ਜੀ ਸਭ ਦੀਆਂ ਝੋਲੀਆਂ ਭਰਦੇ ਨੇ।
ਝੋਲੀਆਂ ਭਰਦੇ ਨੇ, ਹਾਂਜੀ ਹਾਂਜੀ, ਜੋ ਵੀ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਇਸ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਆਪ ਜੀ ਦਾ ਵੀ। ਅਸਲ ਖਾਲੀ ਕੋਈ ਵੀ ਨਹੀਂ ਜੇ ਮੁੜਦਾ। ਪ੍ਰਮਾਤਮਾ ਸਾਡੇ ਕੋਲ ਪੈਸੇ ਨਹੀਂ ਜੇ ਮੰਗਦਾ, ਕੁਛ ਨਹੀਂ ਮੰਗਦਾ। ਕਹਿੰਦਾ ਨਾਮ ਮੰਗੋ, ਨਾਮ ਜਪੋ। ਸਾਡੇ ਸਤਿਗੁਰਾਂ ਦਾ ਕਹਿਣਾ, ਇੱਥੇ ਸਦਾ ਕਿਸੇ ਨਹੀਂ ਰਹਿਣਾ। ਸਤਿਗੁਰਾਂ ਦੇ ਚਰਨਾਂ 'ਚ ਹੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣੇ ਸੀਸ ਭੇਟ ਕੀਤੇ ਨੇ। ਆਹ ਸ਼ਖਸ ਨੇ ਹੱਥਾਂ ਤੇ ਸਰੋਂ ਜਮਾਈ ਹੈ, ਜੋ ਵੀ ਪ੍ਰਮਾਤਮਾ ਕੋ ਮੰਗਿਆ ਪ੍ਰਮਾਤਮਾ ਦਿੰਦਾ ਆ। ਹੁਣ ਪਿੱਛੇ ਜਨਵਰੀ ਦੇ ਵਿੱਚ ਮੇਰੀਆਂ ਲੱਤਾਂ ਖਲੋ ਗਈਆਂ ਸੀ। ਮੈਂ ਮੰਜੇ ਤੇ ਬੈਠਾ ਹੋਈ ਸੋਚਦਾ ਹਾਂ ਵੀ ਰਾਜੂ, ਇਹ ਤੇਰੇ ਤੇ ਕਿਹੋ ਜਿਹਾ ਸਮਾਂ ਆ ਗਿਆ। ਮੇਰੇ ਘਰ ਦੇ ਵੀ ਥੋੜਾ ਜਿਹਾ ਮੇਰੇ ਨਾਲ ਪਰੇਸ਼ਾਨ ਜੇ, ਮੈਂ ਬਿਰਧ ਆਸ਼ਰਮ ਦੀ ਸੇਵਾ ਕਰਦਾ। ਫਿਰ ਮੈਨੂੰ ਕਿਸੇ ਨੇ ਕਿਹਾ ਵੀ ਇਹ ਜੋਤ ਦਾ ਘਿਓ, ਜੋਤ ਦਾ ਘਿਓ ਲਾਉਣਾ ਚਾਲੂ ਕੀਤਾ ਤੇ ਅੱਜ ਮੇਰੇ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ ਆ ਵੀ ਮੈਂ ਬਲਿਹਾਰ ਜਾਵਾਂ, ਜਿੰਨੀ ਵੀ ਸਿਫਤ ਕਰਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ, ਬਾਬੇ ਨਾਨਕ ਸਾਹਿਬ ਦੀ, ਓਨੀ ਹੀ ਥੋੜੀ ਹੈ। ਹੋਰ ਸਮੂਹ ਸੰਗਤਾਂ ਨੂੰ ਵੀ ਬੇਨਤੀ ਕਰਦਾ ਆ ਕਿ ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਲਾ ਲਓ ਬਾਣੀ ਨਾਲ ਪ੍ਰੀਤ, ਸੌਖਾ ਜਨਮ ਜਾਊਗਾ ਬੀਤ। ਇਹ ਕਿਉਂਕਿ ਅਸਲ ਪ੍ਰੀਤ ਜਿਹੜੀ ਹੈਗੀ ਆ, ਜਿੱਦਾਂ ਸੰਗਤ ਆਈ ਆ, ਆਣ ਕੇ ਕੁਛ ਸਮਾਂ ਹੁੰਦਾ ਸੀ ਇੱਥੇ ਟਾਵੀਂ ਟਾਵੀਂ ਦੁਨੀਆ ਲੰਘਦੀ ਹੁੰਦੀ ਸੀ ਤੇ ਬਰਫੀ ਦਾ ਪ੍ਰਸ਼ਾਦ ਮਿਲਦਾ ਹੁੰਦਾ ਸੀ। ਇਹ ਸ਼ਹੀਦ ਬਾਬਾ ਸੁੱਖਾ ਸਿੰਘ ਸਖੀਰਾ ਜੀ ਜਿਹੜੇ ਸ਼ਹੀਦ ਹੋਏ ਨੇ, ਇਹ ਜਾਣ ਲੱਗਿਆ ਉਹ ਲੰਗਰ ਚਾਲੂ ਕਰਾ ਕੇ ਗਏ ਨੇ। ਨਾਮ ਤੋਂ ਵੱਡਾ ਕੋਈ ਨਹੀਂ ਤੇ ਬਾਬਾ ਦੀਪ ਸਿੰਘ ਤੋਂ ਵੱਡਾ ਇਸ ਵਕਤ ਵਿਧਾਤਾ ਕੋਈ ਨਹੀਂ ਹੈਗਾ। ਬਾਬੇ ਦੀਪ ਸਿੰਘ ਦੇ ਘਰ ਆਣ ਕੇ ਸ਼ਰਧਾ ਦੇ ਨਾਲ ਜੋ ਵੀ ਆਪਾਂ ਮੰਗਦੇ ਆ, ਬਾਬਾ ਦੀਪ ਸਿੰਘ ਸਾਨੂੰ ਦਿੰਦਾ ਆ। ਬਾਕੀ ਸਾਡਾ ਫਰਜ਼ ਬਣਦਾ ਵੀ ਬਾਬਾ ਦੀਪ ਸਿੰਘ ਇਹੋ ਸਾਨੂੰ ਬੇਨਤੀ ਕਰਦਾ ਵੀ ਨਾਮ ਜਪੋ, ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਵੀ ਜਾ ਕੇ ਅਰਦਾਸ ਬੇਨਤੀ ਕਰੋ। ਬਸ ਇਹੋ ਹੀ ਆ। ਹੁਣ ਆਹ ਵੀਰ ਆ, ਇਹ ਸੇਵਾ ਕਰਦੇ ਨੇ ਇੱਥੇ। ਜਿੰਨੀ ਵੀ ਸੰਗਤ ਦੂਰ ਦਰਾਡਿਆਂ ਤੋਂ ਵੀ ਆਉਂਦੀ ਆ, ਕੋਈ ਡੂਨਿਆਂ ਦੀ ਸੇਵਾ ਕਰ ਰਿਹਾ ਆ। ਰਾਜਵੀਰ ਭਾਜੀ ਆ, ਜਿਨ੍ਹਾਂ ਨੇ ਸ਼ੁਰੂਆਤ ਇੱਥੋਂ ਦੇ ਜਿੰਨੇ ਵੀ ਆ ਡੂਨੇ ਚੁੱਕਦੇ ਨੇ, ਸਭ ਕੁਝ ਕਰਦੇ ਨੇ, ਕੋਲੋਂ ਲਿਫਾਫੇ ਲਿਆ ਕੇ ਇਹਨਾਂ ਨੇ ਕੀਤੀ ਗਈ ਆ। ਤੇ ਤੁਸੀਂ ਹੁਣ ਇਹਨਾਂ ਨਾਲ ਵੀ, ਭਾਜੀ ਹੋਣਾ ਦਾ ਵੀ ਕਰ ਲਓ ਵਾਰਤਾ ਜੀ।
ਤਾਂ ਹੋਰ ਵੀ ਪਹੁੰਚੀ ਹੈ। ਕੀ ਨਾਮ ਵੀਰ ਜੀ ਤੁਹਾਡਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਾਜਵੀਰ ਸਿੰਘ ਨਾਂ ਜੀ।
ਦੇਖਿਆ ਗਿਆ ਕਿ ਤੁਸੀਂ ਜਿਹੜੇ ਕਿ ਜੂਠੇ ਜਿਹੜੇ ਡੂਨੇ ਹੁੰਦੇ ਨੇ, ਉਹਨਾਂ ਨੂੰ ਇਕੱਠੇ ਕਰਕੇ ਸੇਵਾ ਕਰਦੇ ਹੋ।
ਹਾਂਜੀ ਵਾਹਿਗੁਰੂ ਜੀ, ਇੱਥੇ ਕਰੀ ਦੀ ਸੇਵਾ ਜੀ। ਪਹਿਲਾਂ ਬਹੁਤ ਕੰਮ ਲੋ ਸੀ ਤੇ ਇਹਦੇ ਕਾਰਨ ਮਹਾਰਾਜ ਦੇ ਇੱਥੇ ਘਰ ਜੁੜੇ ਤੇ ਬਹੁਤ ਫਾਇਦਾ ਹੋਇਆ ਜੀ ਵਾਹਿਗੁਰੂ।
ਕੋਈ ਬਾਹਰ ਦਾ ਨਹੀਂ, ਪਹਿਲਾਂ ਕਾਰੋਬਾਰ ਬੰਦ ਹਨ। ਬੜੀ ਮਹਾਰਾਜ ਦੀ, ਗੁਰੂ ਮਹਾਰਾਜ ਦੀ ਕਿਰਪਾ, ਇੱਥੇ ਜਿਉਂ ਆਉਣਾ ਸ਼ੁਰੂ ਕੀਤਾ ਹੈ ਤੇ ਵਾਹਿਗੁਰੂ ਦੀ ਬਹੁਤ ਹੋਰ ਵੀ ਸਿੰਘ ਨਾਲ ਜੁੜੇ ਆ। ਸਾਰੇ ਇੱਥੇ ਰਲ ਮਿਲ ਕੇ ਹੀ ਸੇਵਾ ਕਰਦੇ ਆ ਇੱਥੇ ਵਾਹਿਗੁਰੂ।
ਕੀ ਲੱਗਦਾ ਕਿ ਜਦੋਂ ਇੱਥੇ ਅੱਗੇ ਜਦੋਂ ਬੰਦਾ ਅਰਦਾਸ ਕਰਦਾ ਤਾਂ ਉਸ ਦੀ ਅਰਦਾਸ ਬਾਬਾ ਦੀਪ ਸਿੰਘ ਜੀ ਪੂਰੀ ਕਰਦੇ ਨੇ?
ਹਾਂਜੀ ਵਾਹਿਗੁਰੂ, ਪੂਰੀ ਹੁੰਦੀ ਹੈ ਅਰਦਾਸ ਜੀ।
ਜੀ।
ਅਸੀਂ ਕੀਤੀ, ਜਿੰਨੀਆਂ ਵੀ ਕੀਤੀਆਂ ਮਾਲਕ ਨੇ, ਵਾਹਿਗੁਰੂ ਨੇ ਪੂਰੀਆਂ ਕੀਤੀਆਂ, ਬਾਬਾ ਦੀਪ ਸਿੰਘ ਨੇ, ਧੰਨ ਧੰਨ ਬਾਬਾ।
ਹੁਣ ਕਿੰਨੇ ਨੌਜਵਾਨ ਜਿਹੜੇ ਤੁਹਾਡੇ ਨਾਲ ਸੇਵਾ ਕਰਦੇ ਨੇ?
ਹੁਣ ਘੱਟ ਤੋਂ ਘੱਟ ਅਸੀਂ 35 ਤੋਂ 40 ਆ। ਅਸੀਂ ਸਟਾਰਟਿੰਗ ਜਦੋਂ ਕੀਤੀ ਸੀ ਉਦੋਂ 3 ਤੋਂ 4 ਜਣੇ ਸੀ ਤੇ ਹੁਣ 35 ਤੋਂ 40 ਜਣੇ ਹੀ ਜਾਨੀ ਕਿ ਹੋ ਗਏ ਇਕੱਠੇ ਸਾਰੇ ਰਲ।
ਕਿੰਨੇ ਵਜੇ ਇੱਥੇ ਆ ਜਾਂਦੇ ਹੋ, ਕਿੰਨੇ ਵਜੇ ਤੱਕ ਸੇਵਾ ਕਰਦੇ ਹੋ?
ਇੱਥੇ ਸਵੇਰੇ 7 ਵਜੇ ਤੋਂ ਸ਼ਾਮੀ 6:30 ਵਜੇ ਤੱਕ ਮੈਂ ਰਹਿੰਦੀ ਇੱਥੇ ਜਿੰਨੇ ਵੀ।
ਸਾਰਾ ਜਿੰਨਾ ਵੀ ਇਹ ਸਾਰਾ ਸਫਾਈ ਕਰਦੇ?
ਹਾਂਜੀ, ਜਿੰਨਾ ਵੀ ਸਾਰਾ ਵਾਹਿਗੁਰੂ, ਜਿੰਨਾ ਵੀ ਡਿਸਪੋਜ਼ਲ ਦਾ ਜੋ ਵੀ ਹੈ, ਸਾਰਾ ਰੋਡ ਸਾਫ ਸਾਰੀ ਸੰਗਤ ਰਲ ਮਿਲ ਕੇ ਕਰਦੇ ਹਾਂ।
ਬਿਲਕੁਲ ਜੀ, ਇਹ ਨੌਜਵਾਨ ਨੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਜਿਹੜੇ ਆਲੇ ਦੁਆਲੇ ਜਿਹੜੇ ਜੋ ਲੰਗਰ ਸੰਗਤ ਛਕਦੀ ਤਾਂ ਜਿਹੜੇ ਵੀ ਜੂਠੇ ਡੂਨੇ ਹੁੰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਉਸ ਤੋਂ ਬਾਅਦ ਬਾਹਰ ਲੈ ਕੇ ਜਾਇਆ ਜਾਂਦਾ। ਸੋ ਇਹ ਨੌਜਵਾਨ ਨੇ ਜਿਹੜੇ ਆ ਕੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਆਲੇ ਦੁਆਲੇ ਦੀ ਤਸਵੀਰਾਂ ਸਾਂਝੀਆਂ ਕਰਾਵਾਂਗੇ, ਜਿੱਥੇ ਤੁਸੀਂ ਦੇਖ ਸਕਦੇ ਹੋ ਚਾਟੀਵਿੰਡ ਚੌਂਕ ਦੇ ਵਿੱਚ ਖੜੇ ਅਸੀਂ ਤੇ ਲੰਗਰ ਲਗਾਏ ਹੋਏ ਨੇ, ਕਿਉਂਕਿ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀ ਹੈ। ਇੱਕ ਦਿਨ ਪਹਿਲਾਂ ਹੀ ਸਾਰੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜਿਹੜੀ ਸੰਗਤ ਬਾਹਰੋਂ ਆਈ ਹੁੰਦੀ ਹੈ ਉਹਨਾਂ ਵਾਸਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਤੇ ਉਹਨਾਂ ਦੀ ਅਰਦਾਸਾਂ ਕਬੂਲ ਵੀ ਹੁੰਦੀਆਂ ਨੇ। ਸੋ ਵੱਡੇ ਭਾਗਾਂ ਨੇ ਇਹਨਾਂ ਸੰਗਤਾਂ ਦੇ ਜਿਹੜੇ ਇੱਥੇ ਆ ਕੇ ਬਾਣੀ ਪੜ੍ਹਦੇ ਨੇ, ਨਿਤਨੇਮ ਕਰਦੀਆਂ ਨੇ ਔਰ ਬਾਬਾ ਦੀਪ ਸਿੰਘ ਦੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ। ਸੋ ਜੋੜੇ ਘਰ ਵੀ ਦਿਖਾਵਾਂਗੇ, ਜਿੱਥੇ ਕਿ ਹਰ ਐਤਵਾਰ ਨੂੰ ਨੌਜਵਾਨ ਖਾਸ ਕਰਕੇ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਸੇਵਾ ਕਰਦੇ ਨੇ। ਕੁਝ ਵੀਰ ਗੁਰੂ ਦੇ ਲੜ ਵੀ ਲੱਗੇ ਨੇ ਔਰ ਗੁਰਸਿੱਖੀ ਵਾਲਾ ਜੀਵਨ ਉਹਨਾਂ ਨੇ ਸ਼ੁਰੂ ਕੀਤਾ ਹੈ। ਸੋ ਜੋੜੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਕਿਉਂਕਿ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚਦੀ ਹੈ ਤੇ ਜਿਹੜੇ ਜੋੜੇ ਨੇ ਉਹ ਇੱਥੇ ਜਮ੍ਹਾਂ ਕਰਾਏ ਜਾਂਦੇ ਨੇ। ਇਸ ਤੋਂ ਬਾਅਦ ਇੱਥੋਂ ਜੋੜੇ ਲਾਹ ਕੇ ਤੇ ਚਰਨ ਗੰਗਾ ਚਰਨ ਧੋ ਕੇ ਤੇ ਅੰਦਰ ਨਤਮਸਤਕ ਹੋਣ ਲਈ ਜਾਇਆ ਜਾਂਦਾ ਹੈ। ਸੋ ਠਾਠਾ ਮਾਰਦਾ ਇਕੱਠ ਸੰਗਤ ਵੇਖ ਸਕਦੇ ਹੋ ਕਿ ਸੰਗਤ ਬਹੁਤ ਜ਼ਿਆਦਾ ਔਰ ਇੱਥੇ ਆ ਕੇ ਨਿਤਨੇਮ ਕਰਦੀ ਹੈ, ਬਾਣੀ ਪੜ੍ਹਦੀ, ਸੇਵਾ ਕਰਦੀ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। ਦੇਖ ਸਕਦੇ ਹੋ ਕਿ ਸੰਗਤ ਇਸੇ ਤਰ੍ਹਾਂ ਹੀ ਲਗਾਤਾਰ ਇੱਥੇ ਆਉਂਦੀ ਹੈ ਤੇ 4 ਵਜੇ ਤੱਕ ਚੁਪਹਿਰਾ ਜਾਪ ਹੁੰਦਾ ਹੈ ਤੇ ਉਸ ਤੋਂ ਬਾਅਦ ਸੰਗਤ ਵਾਪਸ ਆਪਣੇ ਘਰਾਂ ਨੂੰ ਚਲੀ ਜਾਂਦੀ ਹੈ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿਹੜਾ ਵੀ ਕੋਈ ਆਉਂਦਾ ਸਭ ਦੀਆਂ ਖੁਸ਼ੀਆਂ ਪੂਰੀਆਂ ਹੁੰਦੀਆਂ ਨੇ, ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਸਭ ਦੇ ਦੁੱਖ ਜਿਹੜੇ ਇੱਥੇ ਕੱਟੇ ਜਾਂਦੇ ਨੇ। DainikSavera ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, ਅੰਮ੍ਰਿਤਸਰ।